ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਫੇਰ ਤੋਂ ਆਪਾਂ ਰਾਮਟੈਕਸ ਬ੍ਰਾਂਡ ਦੇ ਸੂਟ ਲੈ ਕੇ ਆਏ ਜੀ। ਬੜੀ ਪਿਆਰੀ ਕਲੈਕਸ਼ਨ ਹੈ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਰਹਿੰਦੇ ਜੀ ਤੇ ਕਾਫੀ ਅੱਛਾ ਰਿਸਪੌਂਸ ਮਿਲਦਾ ਜੀ ਮੈਨੂੰ ਰਾਮਟੈਕਸ ਬ੍ਰਾਂਡ ਦੇ ਸੂਟਾਂ ਦਾ। ਇੱਕ ਤਾਂ ਇਹਨਾਂ ਦੀ ਕੰਪਲੇਂਟ ਨਹੀਂ ਹੁੰਦੀ ਜੀ ਕਦੇ ਵੀ, ਤੇ ਫੈਬਰਿਕ ਬਹੁਤ ਫਾਈਨ ਹੁੰਦਾ ਤੇ ਖੁੱਲਾ ਕੱਪੜਾ ਹੁੰਦਾ। ਢਾਈ ਢਾਈ ਮੀਟਰ ਦੇ ਦੁਪੱਟਿਆਂ ਦੇ ਨਾਲ ਤਿੰਨ ਤਿੰਨ ਮੀਟਰ ਦੀਆਂ ਬਾਟਮਸ ਹਰੇਕ ਸੂਟ ਦੇ ਨਾਲ ਹੁੰਦੀਆਂ, ਤੇ ਕਈ ਵਾਰ ਤਾਂ ਸ਼ਰਟ ਦਾ ਵੀ ਤਿੰਨ ਮੀਟਰ ਦਾ ਫੈਬਰਿਕ ਹੁੰਦਾ। ਤੇ ਪ੍ਰਾਈਸ ਮੈਂ ਸੂਟਾਂ ਦੇ ਨਾਲ ਦੀ ਨਾਲ ਦੱਸੀ ਜਾਣੇ, ਫੈਬਰਿਕ ਦਾ ਨਾਲ ਦੀ ਨਾਲ ਐਕਸਪਲੇਨ ਕਰੀ ਜਾਣਾ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਸਵਾ ਨੌ, ਨੌ, ਸਵਾ ਨੌ ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ ਜੀ। ਬਾਕੀ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਾਸੀ ਚਾਰ ਪੰਜ ਪੰਜ ਅੱਸੀ ਅੱਠ ਜ਼ੀਰੋ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੁੰਦਾ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਕੇ ਸੂਟ ਪਰਚੇਜ਼ ਕਰ ਸਕਦੇ ਹੋ। ਸਵੇਰੇ ਸਾਢੇ ਦਸ ਵਜੇ ਸ਼ਾਪ ਓਪਨ ਹੋ ਜਾਂਦੀ ਹੈ ਜੀ, ਰਾਤੀ ਅੱਠ ਵਜੇ ਤੱਕ ਸ਼ਾਪ ਓਪਨ ਹੁੰਦੀ ਹੈ। ਤੇ ਸੰਡੇ ਤੁਸੀਂ ਪਲੀਜ਼ ਫੋਨ ਕਰਕੇ ਆਇਆ ਕਰੋ, ਕਿਉਂਕਿ ਸੰਡੇ ਕਈ ਵਾਰ ਤਾਂ ਅਸੀਂ ਬੰਦ ਰੱਖਦੇ ਹਾਂ, ਜੇ ਖੋਲਦੇ ਹਾਂ ਤਾਂ ਸ਼ਾਮੀ ਚਾਰ ਵਜੇ ਤੱਕ ਹੀ ਖੋਲਦੇ ਹਾਂ। ਉਸ ਦਿਨ ਤੁਸੀਂ ਫੋਨ ਜ਼ਰੂਰ ਕਰ ਲਿਆ ਕਰੋ ਵੀ ਕਿੰਨੇ ਵਜੇ ਤੁਸੀਂ ਆਉਣਾ ਹੈ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ। ਤੇ ਕੋਰੀਅਰ ਚਾਰਜੇਸ ਜ਼ਰੂਰ ਮੈਂ ਤੁਹਾਨੂੰ ਦੱਸਣੇ ਸੀਗੇ। ਵੈਸੇ ਤਾਂ ਮੈਂ ਡੇਲੀ ਹੀ ਦੱਸਦੀ ਹਾਂ, ਇਹੀ ਗੱਲ ਰੋਜ਼ ਰਿਪੀਟ ਕਰਦੀ ਹਾਂ, ਪਰ ਕਈ ਵਾਰੀ ਕੋਈ ਪਹਿਲੀ ਵਾਰ ਵੀਡੀਓ ਦੇਖ ਰਿਹਾ ਹੁੰਦਾ ਤਾਂ ਸਾਨੂੰ ਜ਼ਰੂਰ ਦੱਸਣਾ ਹੁੰਦਾ ਕਿ ਕੋਰੀਅਰ ਚਾਰਜੇਸ ਅਲੱਗ ਤੋਂ ਹੁੰਦੇ ਆ, ਵਿੱਚ ਇਨਕਲੂਡ ਨਹੀਂ ਹੁੰਦੇ। ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਪਹਿਲਾਂ ਪੁੱਛਣੇ ਹੁੰਦੇ, ਫਿਰ ਪੇਮੈਂਟ ਕਰ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਦੇ ਹੋ, ਨਾਲ ਦੀ ਨਾਲ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜੇਸ ਪੁੱਛ ਕੇ ਇਕੱਠੀ ਪੇਮੈਂਟ ਕਰ ਦਿਆ ਕਰੋ ਜੀ ਸੂਟ ਦੀ ਤੇ ਕੋਰੀਅਰ ਚਾਰਜੇਸ ਦੀ। ਤੇ ਬੜੀ ਪਿਆਰੀ ਕਲੈਕਸ਼ਨ ਹੈ। ਦੇਖਦੇ ਹਾਂ ਇਸ ਦਾ ਪਹਿਲਾ ਸੂਟ। ਸਕਿਨ ਕਲਰ ਦੇ ਵਿੱਚ ਸੂਟ ਹੈ ਜੀ। ਇਹ ਵਾਲਾ ਫੈਬਰਿਕ ਹੈਗਾ ਪਿਓਰ ਮੋਡਾਲ ਦੇ ਵਿੱਚ। ਬੜੇ ਟਾਈਮ ਬਾਅਦ ਆਏ ਆ ਪਿਓਰ ਮੋਡਾਲ ਦੇ ਸੂਟ ਰਾਮਟੈਕਸ ਬ੍ਰਾਂਡ ਦੇ, ਕਿਉਂਕਿ ਇਹ ਵਾਲੀ ਜਿਹੜੀ ਚੀਜ਼ ਹੁੰਦੀ ਹੈ ਜੀ, ਇਹ ਸੂਟ ਆਪਾਂ ਫੰਕਸ਼ਨ ਦੇ ਵਿੱਚ ਪਾ ਸਕਦੇ ਹਾਂ। ਜਿਹੜੀ ਮੰਮੀਆਂ ਹੁੰਦੀਆਂ, ਉਹਨਾਂ ਨੂੰ ਜ਼ਿਆਦਾਤਰ ਹੁੰਦਾ ਵੀ ਸੋਬਰ ਜੇ ਸੂਟ ਹੋਣ ਨਾ, ਜ਼ਿਆਦਾ ਕੋਈ ਉਹਦੇ ਵਾਲੇ ਨਾ, ਕਢਾਈਆਂ ਵਾਲੇ ਜ਼ਿਆਦਾ ਨਾ ਹੋਣ ਤੇ ਅਲੱਗ ਜਿਹਾ ਫੈਬਰਿਕ ਹੋਵੇ। ਰਾਮਟੈਕਸ ਬ੍ਰਾਂਡ ਦਾ ਤਾਂ ਵੈਸੇ ਹੀ ਜਿਹੜੀਆਂ ਮਦਰਸ ਹੈ, ਉਹਨਾਂ ਨੂੰ ਤਾਂ ਰਾਮਟੈਕਸ ਬ੍ਰਾਂਡ ਬਹੁਤ ਪਸੰਦ ਹੁੰਦਾ। ਲਾਈਟ ਸਕਿਨ ਕਲਰ ਦੇ ਵਿੱਚ ਸੂਟ ਹੈ ਤੇ ਨੈਕ ਤੇ ਬਹੁਤ ਪਿਆਰਾ ਇਹ ਵਰਕ ਕੀਤਾ ਹੋਇਆ, ਬਹੁਤ ਸੋਹਣਾ ਵਰਕ ਹੈ। ਬਰੀਕੀ ਥ੍ਰੈਡ ਦੇ ਨਾਲ ਸਾਰਾ ਵਰਕ ਕੀਤਾ ਹੋਇਆ। ਪਿਓਰ ਮੋਡਾਲ ਦੇ ਵਿੱਚ ਫੈਬਰਿਕ ਹੈ ਤੇ ਘੇਰੇ ਤੇ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਹੈਂਡ ਵਰਕ ਘੇਰੇ ਤੇ ਹੋਇਆ। ਇੱਕ ਤਾਂ ਪ੍ਰਿੰਟ ਬਹੁਤ ਸੋਹਣਾ, ਫੈਬਰਿਕ ਉਸ ਤੋਂ ਵੀ ਜ਼ਿਆਦਾ ਸੋਹਣਾ, ਤੇ ਐਵੇਂ ਵਰਕ ਆ ਜਾਣਾ ਨੈਕ ਤੇ, ਘੇਰੇ ਤੇ। ਰਾਮਟੈਕਸ ਬ੍ਰਾਂਡ ਦਾ ਸੂਟ ਹੈ ਤੇ ਇਸ ਦੇ ਨਾਲ ਹੈਗੀ ਹੈ ਕੰਟਰਾਸਟ ਹਲਕੇ ਜਿਹੇ ਡਾਰਕ ਕਲਰ ਦੇ ਵਿੱਚ ਬਾਟਮ। ਇਹ ਦੇਖੋ, ਜਿਵੇਂ ਦਾ ਪ੍ਰਿੰਟ ਸ਼ਰਟ ਦੇ ਵਿੱਚ, ਡਾਰਕ ਕਲਰ ਦੀ ਬਾਟਮ ਹੈ ਜੀ ਨਾਲ। ਤਿੰਨ ਮੀਟਰ ਦੀ ਪਿਓਰ ਮੋਡਾਲ ਦੀ ਉਹ ਬਾਟਮ ਹੈ, ਪਿਓਰ ਮੋਡਾਲ ਦੀ ਉਹ ਸ਼ਰਟ ਰਾਮਟੈਕਸ ਬ੍ਰਾਂਡ ਦੀ। ਇਹ ਤਾਂ ਆ ਗਈ ਆਪਣੀ ਸ਼ਰਟ।
ਫਰੰਟ ਲੁੱਕ ਤੇ ਨਾਲ ਹੈਗਾ ਚਿਨੌਨ ਦਾ ਦੁਪੱਟਾ। ਦੁਪੱਟੇ ਪੂਰੇ ਢਾਈ ਮੀਟਰ ਦੇ ਹੋਣਗੇ ਖੁੱਲੇ ਅਰਜ ਦੇ ਵਿੱਚ। ਬਹੁਤ ਪਿਆਰਾ ਦੁਪੱਟਾ, ਸਰਦਾਰੀ ਸੂਟ ਹੈ ਜੀ, ਕਹਿਣ ਦਾ ਮਤਲਬ ਹੈ ਅੱਜ ਦੇ ਬਹੁਤ ਸੋਹਣੇ ਪੰਜਾਬੀ ਸਰਦਾਰੀ ਸੂਟ ਤੇ ਪ੍ਰੋਪਰ ਫਿਨਿਸ਼ਿੰਗ ਨਾਲ ਦੀ, ਉਹ ਜਿਵੇਂ ਦੀ ਬਾਟਮ ਹੈ, ਬਾਟਮ ਦੇ ਨਾਲ ਦੀ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ। ਬਹੁਤ ਸੋਹਣਾ ਸੂਟ, ਸਿਰ ਤੇ ਦੁਪੱਟਾ ਲੈਣਾ ਤਾਂ ਵੀ ਬਹੁਤ ਪਿਆਰੇ ਲੱਗਦੇ ਆ ਜੀ ਵੀਅਰ ਕੀਤੇ ਹੋਏ। ਚੌਂਤੀ ਸੌ ਪ੍ਰਾਈਸ ਹੈ ਜੀ ਅੱਜ ਦਾ ਪਹਿਲਾ ਸੂਟ ਹੈ ਚੌਂਤੀ ਸੌ ਪ੍ਰਾਈਸ ਦੇ ਨਾਲ। ਹੁਣ ਇਹਦੇ ਵਿੱਚ ਸੇਮ ਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਉਣੀ ਹੈ, ਐਕਸਪਲੇਨ ਮੈਂ ਚੰਗੀ ਤਰ੍ਹਾਂ ਤੁਹਾਨੂੰ ਕਰਤਾ ਇੱਕ ਸੂਟ ਤੇ ਇਹਦੇ ਵਿੱਚ ਹੁਣ ਕਲਰ ਦਿਖਾਵਾਂਗੇ। ਜਿਵੇਂ ਇਹ ਸਕਿਨ ਕਲਰ ਦੇ ਵਿੱਚ ਹੈਗਾ ਪਹਿਲਾ ਸੂਟ ਆਪਣਾ, ਐਵੇਂ ਹਲਕਾ ਜਿਹਾ ਜਿਹੜਾ ਫਲਾਵਰ ਹੈ ਜੀ ਉਸ ਦੇ ਕੰਟਰਾਸਟ ਦੀ ਬਾਟਮ ਹੋਊਗੀ ਨਾਲ। ਇਹ ਹੈਗਾ ਪਿੰਕ ਕਲਰ ਦੇ ਵਿੱਚ ਪ੍ਰਿੰਟ ਹੀ, ਸੂਟ ਦਾ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਤੇ ਫੈਬਰਿਕ ਮੈਂ ਬਾਰ-ਬਾਰ ਕਹਿੰਨੀ ਆ, ਜਦੋਂ ਤੁਸੀਂ ਇਹ ਸੂਟ ਲਓਗੇ ਤਾਂ ਰਿਪੀਟ ਸੂਟ ਤੁਸੀਂ ਜ਼ਰੂਰ ਮੰਗਣਾ ਕਿਉਂਕਿ ਇਹਦਾ ਫੈਬਰਿਕ ਬਹੁਤ ਵਧੀਆ। ਤੇ ਨੈਕ ਤੇ ਦੇਖ ਸਕਦੇ ਹੋ ਸਾਰਾ ਵਰਕ ਹੋਇਆ, ਘੇਰੇ ਤੇ ਵੀ ਬਹੁਤ ਪਿਆਰਾ ਵਰਕ, ਘੇਰੇ ਤੇ ਸਾਰਾ ਹੈਂਡ ਵਰਕ ਹੈ ਜੀ, ਘੇਰੇ ਤੇ ਵੀ ਪੂਰੇ ਫੰਕਸ਼ਨਲ ਸੂਟ ਹੈ। ਤੇ ਇਹ ਹੈਗੀ ਹੈ ਨਾਲ ਤਿੰਨ ਮੀਟਰ ਦੀ ਬਾਟਮ, ਇਹ ਕੰਟਰਾਸਟ ਹੈ ਜੀ ਇਹਦੇ ਨਾਲ, ਬਿਲਕੁਲ ਉਵੇਂ ਦਾ ਹੀ ਪ੍ਰਿੰਟ ਹੈ ਫੁੱਲ ਦੇ ਵਿੱਚ। ਤਿੰਨ ਮੀਟਰ ਪਿਓਰ ਮੋਡਲ ਦੀ ਬਾਟਮ, ਪਿਓਰ ਮੋਡਲ ਦਾ ਹੀ ਸੂਟ ਹੈ। ਇਹ ਆ ਗਿਆ ਆਪਣਾ ਸੂਟ ਤੇ ਨਾਲ ਚਨੌਨ ਦਾ ਦੁਪੱਟਾ, ਪੂਰੇ ਢਾਈ ਮੀਟਰ ਦਾ ਦੁਪੱਟਾ ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਨਾਲ, ਚੌਂਤੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਸੂਟ। ਤੇ ਨੈਕਸਟ ਕਲਰ ਆ ਗਿਆ ਬੜਾ ਹੀ ਪਿਆਰਾ, ਜਿਵੇਂ ਇਹ ਪੀਚ ਤੇ ਪਿੰਕ ਦਾ ਕੰਟਰਾਸਟ ਹੈ ਉਵੇਂ ਹੀ ਬੜਾ ਸੋਹਣਾ ਪਿਸਤਾ ਤੇ ਫਰੋਜ਼ੀ ਦਾ ਕੰਟਰਾਸਟ ਹੈ ਜੀ। ਨੈਕਸਟ ਪ੍ਰਿੰਟ ਸੇਮ ਹੈ, ਉਵੇਂ ਹੀ ਨੈਕ ਤੇ ਵਰਕ ਆ ਗਿਆ ਸੇਮ, ਬਹੁਤ ਪਿਆਰਾ ਵਰਕ ਨੈਕ ਤੇ ਹੈ, ਘੇਰੇ ਤੇ ਵਰਕ ਹੈ, ਸਾਰਾ ਹੈਂਡ ਵਰਕ ਹੋਇਆ। ਇਹ ਡਾਰਕ ਕਲਰ ਦੇ ਵਿੱਚ ਇਹ ਤਿੰਨ ਮੀਟਰ ਦੀ ਬਾਟਮ ਹੈ, ਨਾਲ ਪ੍ਰੋਪਰ ਫਿਨਿਸ਼ਿੰਗ ਘੇਰੇ ਤੇ ਵੀ ਦਿੱਤੀ ਹੋਈ ਹੈ। ਤੇ ਨਾਲ ਹੈਗਾ ਚਨੌਨ ਦਾ ਦੁਪੱਟਾ, ਪੂਰਾ ਢਾਈ ਮੀਟਰ ਦਾ ਖੁੱਲਾ ਦੁਪੱਟਾ ਫਿਨਿਸ਼ਿੰਗ ਦੇ ਨਾਲ, ਲੇਸ ਬੜੀ ਸੋਹਣੀ ਬਰੀਕ ਲੇਸ ਲੱਗੀ ਹੋਈ ਹੈ, ਚੌਂਤੀ ਸੌ ਪ੍ਰਾਈਸ ਦੇ ਨਾਲ। ਨੈਕਸਟ ਕਲਰ ਆ ਗਿਆ ਬੜਾ ਸੋਹਣਾ ਪਿਆਜੀ ਪਿੰਕ ਕਲਰ ਹੁੰਦਾ ਜਿਹੜਾ ਥੋੜਾ ਪਰਪਲ ਟੋਨ ਤੇ ਪਿੰਕ, ਹਲਕਾ ਜਿਹਾ ਪਿਆਜੀ ਪਿੰਕ ਇਸ ਕਲਰ ਦੇ ਵਿੱਚ ਪਿਓਰ ਮੋਡਲ ਦੀ ਸ਼ਰਟ ਹੈ ਜੀ। ਬਹੁਤ ਪਿਆਰਾ ਵਰਕ ਨੈਕ ਤੇ, ਘੇਰੇ ਤੇ ਸਾਰਾ ਹੈਂਡ ਵਰਕ ਹੋਇਆ ਤੇ ਨਾਲ ਐਵੇਂ ਕੰਟਰਾਸਟ ਤਿੰਨ ਮੀਟਰ ਦੀ ਬਾਟਮ ਹੈ ਜੀ ਨਾਲ। ਰਾਮਟੈਕਸ ਬ੍ਰਾਂਡ ਦੇ ਸੂਟ ਅੱਜ ਦੇ ਆਪਣੇ।
ਤੇ ਨਾਲ ਹੈਗਾ ਚਨੌਨ ਦਾ ਦੁਪੱਟਾ, ਪੂਰਾ ਢਾਈ ਮੀਟਰ ਦਾ। ਪ੍ਰੋਪਰ ਲੇਸ ਦੇਖੋ, ਸੇਮ ਬਾਟਮ ਦੇ ਨਾਲ ਦੀ ਲੇਸ ਲੱਗੀ ਹੋਈ ਹੈ। ਇਹ ਲੁੱਕ ਆਣੀ ਹੈ ਜੀ ਚੌਂਤੀ ਸੌ ਪ੍ਰਾਈਸ ਦੇ ਨਾਲ। ਇਹ ਚਾਰ ਸੂਟ ਮੈਂ ਤੁਹਾਨੂੰ ਦਿਖਾਏ ਆ ਚੌਂਤੀ ਸੌ ਪ੍ਰਾਈਸ ਦੇ ਨਾਲ ਪਿਓਰ ਮੋਡਲ ਦੇ ਵਿੱਚ। ਨੈਕਸਟ ਆ ਗਏ ਪਿਓਰ ਪਸ਼ਮੀਨੇ ਦੇ ਸੂਟ। ਇੱਕ ਡਾਰਕ ਕਲਰ ਦੇ ਵਿੱਚ ਦਿਖਾਵਾਂਗੇ ਚਾਰਟ, ਇੱਕ ਲਾਈਟ ਕਲਰ ਵਿੱਚ ਦਿਖਾਵਾਂਗੇ, ਕਿਉਂਕਿ ਦੋਨੋਂ ਤਰ੍ਹਾਂ ਦੇ ਆਪਾਂ ਨੂੰ ਕਸਟਮਰ ਹੁੰਦੇ ਆ। ਇਹ ਦੇਖੋ, ਫਰੋਜ਼ੀ ਕਲਰ ਦੇ ਵਿੱਚ ਹੈ ਜੀ, ਬੜਾ ਪਿਆਰਾ ਪ੍ਰਿੰਟ, ਪਿਓਰ ਪਸ਼ਮੀਨੇ ਦਾ ਸੂਟ ਹੈ। ਸਾਰਾ ਆਰੀ ਵਰਕ ਹੋਇਆ, ਦੇਖੋ ਇਹਦੇ ਤੇ ਆਰੀ ਵਰਕ ਸਾਰਾ ਫਰੰਟ ਤੇ ਦੇਖ ਸਕਦੇ ਹੋ ਤੁਸੀਂ, ਸਾਰਾ ਇਹ ਆਊਟਲਾਈਨ ਕੀਤਾ ਹੋਇਆ ਸਾਰਾ ਆਰੀ ਵਰਕ ਦੇ ਨਾਲ। ਪਿਓਰ ਪਸ਼ਮੀਨੇ ਦੀ ਸ਼ਰਟ ਹੈ, ਤਿੰਨ ਮੀਟਰ ਦੀ ਪਿਓਰ ਪਸ਼ਮੀਨੇ ਦੀ ਬਾਟਮ ਹੈ ਜੀ। ਸ਼ਰਟ ਹੈ ਜਿਹੜੀ ਢਾਈ ਮੀਟਰ ਦੀ ਹੈ, ਜਿਹੜੀ ਬਾਟਮ ਹੈ ਪਿਓਰ ਪਸ਼ਮੀਨੇ ਦੀ ਤਿੰਨ ਮੀਟਰ ਦੀ ਹੈ ਨਾਲ। ਇਹ ਲੁੱਕ ਆਣੀ ਹੈ ਸੂਟ ਦੀ। ਰਾਮਟੈਕਸ ਬ੍ਰਾਂਡ ਦੇ ਸੂਟ ਤੇ ਨਾਲ ਹੈਗਾ ਚਨੌਨ ਦਾ ਦੁਪੱਟਾ, ਪੂਰੇ ਢਾਈ ਢਾਈ ਮੀਟਰ ਦੇ ਦੁਪੱਟੇ ਪ੍ਰੋਪਰ ਫਿਨਿਸ਼ਿੰਗ ਦੇ ਨਾਲ, ਬਹੁਤ ਪਿਆਰੀ ਲੁੱਕ ਹੈ। ਤਿੰਨ ਹਜ਼ਾਰ ਪ੍ਰਾਈਸ ਹੈ ਜੀ, ਤਿੰਨ ਹਜ਼ਾਰ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹਦੇ ਮੈਂ ਤੁਹਾਨੂੰ ਕਲਰ ਦਿਖਾਨੀ ਆ ਹੁਣ। ਇਹਦੇ ਵਿੱਚ ਇੱਕ ਤਾਂ ਫਰੋਜ਼ੀ ਦਿਖਾਇਆ ਤੁਹਾਨੂੰ, ਨੈਕਸਟ ਹੈਗਾ ਰਸਟ ਕਲਰ, ਸੇਮ ਦੇ ਵਿੱਚ ਰਸਟ ਕਲਰ ਹੈ। ਸਾਰਾ ਆਰੀ ਵਰਕ ਹੋਇਆ ਸ਼ਰਟ ਤੇ, ਫਰੰਟ ਸਾਰਾ ਘੇਰੇ ਤੱਕ ਲੈ ਕੇ। ਪਿਓਰ ਪਸ਼ਮੀਨੇ ਦੀ ਸ਼ਰਟ ਰਾਮਟੈਕਸ ਬ੍ਰਾਂਡ ਦੀ, ਸਾਰੇ ਤੇ ਆਰੀ ਵਰਕ ਹੋਇਆ। ਪਿਓਰ ਪਸ਼ਮੀਨੇ ਦੀ ਤਿੰਨ ਮੀਟਰ ਦੀ ਬਾਟਮ ਹੈ ਜੀ ਨਾਲ, ਤੇ ਨਾਲ ਚਨੌਨ ਦਾ ਦੁਪੱਟਾ, ਬਹੁਤ ਪਿਆਰੀ ਫਿਨਿਸ਼ਿੰਗ ਦੇ ਨਾਲ, ਤਿੰਨ ਹਜ਼ਾਰ ਪ੍ਰਾਈਸ ਦੇ ਨਾਲ, ਤਿੰਨ ਹਜ਼ਾਰ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਨੈਕਸਟ ਸੂਟ ਆ ਗਿਆ ਇਹਦੇ ਵਿੱਚ ਸੇਮ ਦੇ ਵਿੱਚ ਹੀ ਯੈਲੋ ਕਲਰ, ਬੜਾ ਪਿਆਰਾ ਖੱਟਾ ਜਿਹਾ ਯੈਲੋ ਕਲਰ ਹੈ। ਫੈਬਰਿਕ ਬਹੁਤ ਜ਼ਿਆਦਾ ਫਾਈਨ ਹੈ, ਕੋਈ ਬੁਰ ਨਹੀਂ ਆਉਣਾ ਜੀ, ਬਿਲਕੁਲ ਫੁੱਲ ਗਰੰਟੀ ਦੇ ਨਾਲ। ਦੇਖੋ ਸਾਰਾ ਆਰੀ ਵਰਕ ਤੇ ਪਿਆਰਾ ਪ੍ਰਿੰਟ, ਘੇਰੇ ਤੇ ਵੀ ਸਾਰਾ ਵਰਕ ਹੈ। ਤਿੰਨ ਮੀਟਰ ਪਸ਼ਮੀਨੇ ਦੀ ਬਾਟਮ ਦੇ ਨਾਲ ਤੇ ਤੇ ਢਾਈ ਮੀਟਰ ਦਾ ਚਨੌਨ ਦਾ ਦੁਪੱਟਾ, ਪ੍ਰੋਪਰ ਫਿਨਿਸ਼ਿੰਗ ਲੇਸ ਦੇ ਨਾਲ। ਇਹ ਤਿੰਨ ਸੂਟ ਮੈਂ ਤੁਹਾਨੂੰ ਡਾਰਕ ਕਲਰ 'ਚ ਦਿਖਾਏ ਆ, ਤਿੰਨ ਹਜ਼ਾਰ ਪ੍ਰਾਈਸ ਹੈ ਜੀ, ਤਿੰਨ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ ਹੁਣ। ਲਾਈਟ ਕਲਰ ਦੇ ਵਿੱਚ ਕੰਟਰਾਸਟ ਦੇ ਵਿੱਚ ਸੂਟ ਹੋਣਗੇ। ਜਿਹੜਾ ਸੂਟ ਦਾ ਬੇਸ ਹੈ ਉਹ ਐਵੇਂ ਸਕਿਨ ਰਹਿਣਾ, ਬਸ ਜਿਹੜੀ ਪ੍ਰਿੰਟਿੰਗ ਹੈ ਜੀ ਉਹ ਚੇਂਜ ਹੋਈ ਜਾਣੀ ਹੈ ਬਾਟਮ ਦੇ ਅਕੋਰਡਿੰਗ। ਇਹ ਹੈਗਾ ਡਾਰਕ, ਜਿਵੇਂ ਕਾਲਸ ਤੇ ਮੌਵ ਕਲਰ ਹੁੰਦਾ, ਪਰਪਲ ਪਿਆਜੀ ਪਿੰਕ ਕਾਲਸ ਤੇ ਹੁੰਦਾ, ਉਹ ਵਾਲਾ ਕਲਰ ਦੇ ਨਾਲ ਕੰਟਰਾਸਟ ਹੈ ਜੀ। ਇਹ ਫਰੰਟ ਆ ਗਿਆ, ਪਿਓਰ ਪਸ਼ਮੀਨੇ ਦੀ ਸ਼ਰਟ ਹੈ, ਘੇਰੇ ਤੇ ਹੈਵੀ ਵਰਕ ਹੈ ਜੀ।
ਘੇਰੇ ਤੇ ਸਾਰਾ ਹੈਵੀ ਵਰਕ ਹੈ। ਕਈ ਐਵੇਂ ਦੇ ਕਸਟਮਰ ਹੁੰਦੇ ਆ ਜਿਨ੍ਹਾਂ ਨੂੰ ਥੋੜਾ ਸੋਬਰ ਸੂਟ ਚਾਹੀਦਾ ਹੁੰਦਾ ਹੈ। ਬਹੁਤ ਸੋਬਰ ਹੈ ਜੀ, ਬਹੁਤ ਬਰੀਕੀ ਪ੍ਰਿੰਟ ਦੇ ਵਿੱਚ ਸ਼ਰਟ ਆ ਗਈ। ਘੇਰੇ ਤੇ ਸਾਰਾ ਹੈਂਡ ਹੈਂਡ ਵਰਕ ਹੋਇਆ, ਆਰੀ ਵਰਕ, ਤੇ ਇਹ ਹੈਗੀ ਹੈ ਜੀ ਬਾਟਮ ਇਹਦੇ ਨਾਲ। ਬੜੇ ਸੋਹਣੇ ਮੌਵ ਜੇ ਕਲਰ ਦੇ ਵਿੱਚ ਬਾਟਮ ਹੈ। ਇਹ ਕੰਟਰਾਸਟ ਹੈ ਸੂਟ ਦਾ। ਇਹ ਫਰਸਟ ਕੰਟਰਾਸਟ ਆ ਗਿਆ। ਜਿਹੜਾ ਬੇਸ ਰਹਿਣਾ ਉਹ ਐਵੇਂ ਰਹਿਣਾ ਸ਼ਰਟ ਦਾ, ਤੇ ਨਾਲ ਹੈਗਾ ਚਨੌਨ ਦਾ ਹੀ ਦੁਪੱਟਾ ਪੂਰਾ ਢਾਈ ਮੀਟਰ ਦਾ, ਤੇ ਪ੍ਰੋਪਰ ਬਾਟਮ ਦੇ ਨਾਲ ਦੀ ਲੇਸ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਇਹ ਲੁੱਕ ਆਣੀ ਹੈ ਸੂਟ ਦੀ। ਪ੍ਰਾਈਸ ਰਹਿਣਾ ਤਿੰਨ ਹਜ਼ਾਰ, ਤਿੰਨ ਹਜ਼ਾਰ ਪ੍ਰਾਈਸ ਰਹਿਣਾ ਇਹਨਾਂ ਸੂਟਾਂ ਦਾ ਵੀ। ਹੁਣ ਨੈਕਸਟ ਕੰਟਰਾਸਟ ਤੋਂ ਤੁਸੀਂ ਸਮਝ ਜਾਓਗੇ ਵੀ ਮੈਂ ਕੀ ਗੱਲ ਕਹਿ ਰਹੀ ਸੀਗੀ। ਜਿਵੇਂ ਬੋਟ ਕਲਰ ਸੇਮ ਰਹਿਣਾ, ਜਿਹੜਾ ਬੇਸ ਹੈ ਗ੍ਰੇ ਜੀ ਟੋਨ ਤੇ ਹੈ, ਬਸ ਜਿਹੜਾ ਪ੍ਰਿੰਟ ਹੈ ਉਹ ਚੇਂਜ ਹੋਈ ਜਾਣਾ। ਇਹਦੇ ਵਿੱਚ ਹੈਗਾ ਫਰੋਜ਼ੀ ਜਿਹਾ ਪ੍ਰਿੰਟ। ਘੇਰੇ ਤੇ ਬੜਾ ਪਿਆਰਾ ਵਰਕ, ਸਾਰਾ ਹੈਵੀ ਵਰਕ ਹੈ ਜੀ ਘੇਰੇ ਤੇ। ਤੇ ਇਹ ਬਾਟਮ ਆ ਗਈ ਜੀ ਨਾਲ। ਇਹ ਇਹ ਕੰਟਰਾਸਟ ਆ ਜਾਣਾ ਇਹ ਵਾਲੇ ਸੂਟ ਦਾ। ਬੜਾ ਸੋਹਣਾ ਕਲਰ ਕੰਬੀਨੇਸ਼ਨ ਤੇ ਬਰੀਕ ਪ੍ਰਿੰਟ ਦੇ ਵਿੱਚ। ਜਿਨ੍ਹਾਂ ਨੂੰ ਜ਼ਿਆਦਾ ਪ੍ਰਿੰਟ ਜ਼ਿਆਦਾ ਵੱਡੇ ਨਹੀਂ ਚਾਹੀਦੇ, ਸੋਬਰ ਘੇਰੇ ਵਾਲਾ, ਘੇਰੇ ਵਾਲੇ ਡਿਜ਼ਾਈਨ ਵਾਲੇ ਵੀ ਬਹੁਤ ਸਾਰੇ ਕਸਟਮਰ ਹੈ ਜਿਨ੍ਹਾਂ ਨੂੰ ਘੇਰਾ ਵਰਕ ਵਾਲੇ ਹੀ ਸੋਹਣੇ ਲੱਗਦੇ ਆ। ਨਾਲ ਪ੍ਰੋਪਰ ਫਿਨਿਸ਼ਿੰਗ, ਬਹੁਤ ਸੋਹਣਾ ਦੁਪੱਟਾ ਲੇਸ ਦੀ ਫਿਨਿਸ਼ਿੰਗ ਦੇ ਨਾਲ, ਤਿੰਨ ਹਜ਼ਾਰ ਪ੍ਰਾਈਸ ਹੈ। ਨੈਕਸਟ ਕਲਰ ਆ ਗਿਆ। ਸ਼ਰਟ ਦਾ ਬੇਸ ਉਹੀ ਰਹਿਣਾ। ਜਿਹੜਾ ਦੂਜਾ ਗ੍ਰੀਨ ਸੀਗਾ ਉਹ ਥੋੜਾ ਮਿਲਟਰੀ ਗ੍ਰੀਨ ਸੀਗਾ, ਇਹ ਵੀ ਗ੍ਰੀਨ 'ਚ ਫਰਕ ਹੈ ਜੀ ਥੋੜਾ ਥੋੜਾ ਗ੍ਰੀਨ ਦਾ। ਘੇਰੇ ਤੇ ਵਰਕ ਆ ਗਿਆ। ਇਹ ਗ੍ਰੀਨ ਟੋਨ ਆਣੀ ਹੈ ਜੀ। ਦੂਜੇ ਦੀ ਥੋੜੀ ਫਰੋਜ਼ੀ ਗ੍ਰੀਨ ਸੀ, ਇਹ ਥੋੜਾ ਜਿਹਾ ਮੂੰਗੀਆ ਗ੍ਰੀਨ ਟਾਈਪ ਦੇ ਵਿੱਚ ਹੈਗਾ। ਸੇਮ ਥ੍ਰੈਡ ਯੂਜ਼ ਕੀਤਾ ਹੋਇਆ ਵਰਕ ਦੇ ਨਾਲ, ਵਿੱਚ ਸੇਮ ਬੂਟੀ ਹੈ ਸ਼ਰਟ ਦੇ ਵਿੱਚ, ਬਾਟਮ ਦੇ ਨਾਲ ਦੀ। ਤਿੰਨ ਮੀਟਰ ਦੀ ਪਸ਼ਮੀਨੇ ਦੀ ਬਾਟਮ ਹੈ ਨਾਲ। ਇਹ ਹੈਗਾ ਇਸਦਾ ਦੁਪੱਟਾ ਪ੍ਰੋਪਰ ਲੇਸ ਦੀ ਫਿਨਿਸ਼ਿੰਗ ਦੇ ਨਾਲ, ਤਿੰਨ ਹਜ਼ਾਰ ਪ੍ਰਾਈਸ ਦੇ ਨਾਲ ਇਹ ਸੂਟ। ਨੈਕਸਟ ਆ ਗਿਆ ਬੜਾ ਹੀ ਪਿਆਰਾ ਮਾਊਸ ਕਲਰ ਦੇ ਵਿੱਚ ਹੈ ਜੀ ਇਹ ਵਾਲਾ ਸੂਟ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਬਹੁਤ ਸੋਹਣਾ ਬਰੀਕ ਪ੍ਰਿੰਟ ਦੇ ਵਿੱਚ, ਘੇਰੇ ਤੇ ਹੈਵੀ ਵਰਕ ਹੈ। ਇਹ ਤੀਹ ਇੰਚ ਤੱਕ ਤੁਸੀਂ ਘੇਰਾ ਰੈਡੀ ਕਰ ਸਕਦੇ ਹੋ ਤੇ ਮਾਊਸ ਕਲਰ ਦੇ ਵਿੱਚ ਬਾਟਮ ਹੈ ਜੀ ਇਹਦੀ। ਇਹ ਬਾਟਮ ਆ ਜਾਣੀ ਮਾਊਸ ਕਲਰ ਦੇ ਵਿੱਚ। ਫੈਬਰਿਕ ਬਹੁਤ ਜ਼ਿਆਦਾ ਫਾਈਨ ਹੈ ਜੀ। ਰਾਮਟੈਕਸ ਬ੍ਰਾਂਡ ਦੇ ਸੂਟ, ਪਿਓਰ ਪਸ਼ਮੀਨੇ ਦਾ, ਤੇ ਨਾਲ ਪਿਓਰ ਪਸ਼ਮੀਨੇ ਦੀ ਤਿੰਨ ਮੀਟਰ ਦੀ ਬਾਟਮ ਚਨੌਨ ਦੁਪੱਟਿਆਂ ਦੇ ਨਾਲ।
ਤਿੰਨ ਹਜ਼ਾਰ ਪ੍ਰਾਈਸ ਹੈ ਜੀ, ਤਿੰਨ ਹਜ਼ਾਰ ਪ੍ਰਾਈਸ ਦੇ ਨਾਲ ਆਪਣੇ ਇਹ ਚਾਰ ਸੂਟ ਮੈਂ ਦਿਖਾਏ ਆ ਤਿੰਨ ਹਜ਼ਾਰ ਪ੍ਰਾਈਸ ਦੇ ਨਾਲ, ਇੱਕ ਡਿਜ਼ਾਈਨ ਦੇ ਵਿੱਚ ਚਾਰ ਕਲਰ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.